ਸੁਣ ਭਰਜਾਈਏ ਪੂਨ ਸਲਾਈਏ, ਸੁਣ ਭਰਜਾਈਏ ਪੂਨ ਸਲਾਈਏ, ਤੂੰ ਸੀਨੇ ਦਾ ਸਾੜਾ, ਸਾਨੂੰ ਇੱਕ ਲਿਆ ਦੇ ਖੇਡਣਾ, ਸਾਨੂੰ ਵੀ ਇੱਕ ਲਿਆ ਦੇ ਖੇਡਣਾ, ਕਰਕੇ ਪਾਰ ਉਤਾਰਾ ਨੀ ਆ ਫੜ ਪੇਕਿਆਂ ਦਾ, ਆਉਣ ਜਾਣ ਦਾ ਪਾੜਾ ਨੀ ਆ ਫੜ ਪੇਕਿਆਂ ਦਾ, ਆਉਣ ਜਾਣ ਦਾ ਪਾੜਾ ਨੀ ਆ ਫੜ ਪੇਕਿਆਂ ਦਾ। ਤੇਰੇ ਮਾਰਾ ਚੜ੍ਹਿਆ ਕਿੱਕਰ ਤੇ, ਤੇਰੇ ਮਾਰਾ ਚੜ੍ਹਿਆ ਕਿੱਕਰ ਤੇ, ਤੂੰ ਦਾਤਣ ਨਾ ਕੀਤੀ ਵੀ ਪਾਸਾ ਵੱਟ ਕੇ ਲੰਘ ਗਈ ਕੋਲੋਂ, ਪਾਸਾ ਵੱਟ ਕੇ ਲੰਘ ਗਈ ਕੋਲੋਂ, ਮੇਰੀ ਸੀ ਕੁੱਟ ਪੀਤੀ ਨੀ ਲਾ ਕੇ ਤੋੜ ਗਈ, ਸੱਜਣਾ ਨਾਲ ਪਰੀਤੀ ਲਾ ਕੇ ਤੋੜ ਗਈ, ਸੱਜਣਾ ਨਾਲ ਪਰੀਤੀ ਲਾ ਕੇ ਤੋੜ ਗਈ। ਖੇਤ ਬੰਨੇ ਇਹ ਕੰਮ ਨਾ ਕਰਦਾ, ਖੇਤ ਬੰਨੇ ਇਹ ਕੰਮ ਨਾ ਕਰਦਾ, ਘਰ ਵਿੱਚ ਬਣਦਾ ਕਾਮਾ, ਸੋਹਣੀ ਭਾਬੋ ਨੂੰ ਕਰਦਾ ਦਿਓਰ ਸਲਾਮਾਂ, ਸੋਹਣੀ ਭਾਬੋ ਨੂੰ ਕਰਦਾ ਦਿਓਰ ਸਲਾਮਾਂ, ਸੋਹਣੀ ਭਾਬੋ ਨੂੰ। ਨੀ ਗੁਲਾਬੀ ਅੱਖੀਆਂ, ਨੀ ਸ਼ਰਾਬੀ ਅੱਖੀਆਂ, ਨੀ ਗੁਲਾਬੀ ਅੱਖੀਆਂ, ਨੀ ਸ਼ਰਾਬੀ ਅੱਖੀਆਂ, ਨੀ ਮੁਰਗਾਬੀ ਵਰਗੀ ਭਾਬੀ ਦਿਓਰ ਝੱਲੇ ਪੱਖੀਆਂ, ਨੀ ਮੁਰਗਾਬੀ ਵਰਗੀ ਭਾਬੀ ਦਿਓਰ ਝੱਲੇ ਪੱਖੀਆਂ। ਭਾਬੀ ਨੀ ਤੇਰੇ ਹਾੜੇ ਕੱਢਦਾ, ਭਾਬੀ ਨੀ ਤੇਰੇ ਹਾੜੇ ਕੱਢਦਾ, ਫਿਰਦਾ ਮਾਰਾ ਮਾਰਾ, ਪੇਕੀ ਤੇਰੀ ਭੈਣ ਕੁਆਰੀ, ਪੇਕੀ ਤੇਰੀ ਭੈਣ ਕੁਆਰੀ, ਸਹੁਰੀ ਦਿਓਰ ਕੁਵਾਰਾ, ਦਿਓਰ ਕੁਵਾਰੇ ਦਾ ਕਰ ਭਾਬੀ ਕੋਈ ਚਾਰਾ, ਦਿਓਰ ਕੁਵਾਰੇ ਦਾ ਕਰ ਭਾਬੀ ਕੋਈ ਚਾਰਾ, ਦਿਓਰ ਕੁਵਾਰੇ ਦਾ। ਪਹਿਲੀ ਵਾਰ ਮੈਂ ਆਈ ਮੁਕਲਾਵੇ, ਪਹਿਲੀ ਵਾਰ ਮੈਂ ਆਈ ਮੁਕਲਾਵੇ, ਬਣ ਕੇ ਇੱਕ ਨਿਮਾਣੀ, ਬਈ ਦੁੱਧ ਬਾਝ ਮੈਂ ਸਭ ਕੁਝ ਸਾਂਭਾਂ, ਦੁੱਧ ਬਾਝ ਮੈਂ ਸਭ ਕੁਝ ਸਾਂਭਾਂ, ਨਾਲ ਭਰਾਂ ਮੈਂ ਪਾਣੀ, ਬਈ ਤੜਕਸਾਰ ਮੈਨੂੰ ਜਾਗ ਨਾ ਆਵੇ, ਤੜਕਸਾਰ ਮੈਨੂੰ ਜਾਗ ਨਾ ਆਵੇ, ਮਾਰੇ ਬੋਲ ਜਠਾਣੀ, ਉੱਠ ਕੇ ਕੰਮ ਕਰਨੀ ਕਿਹੜੇ ਸਭ ਦੀ ਰਾਣੀ, ਉੱਠ ਕੇ ਕੰਮ ਕਰਨੀ ਕਿਹੜੇ ਸਭ ਦੀ ਰਾਣੀ, ਉੱਠ ਕੇ ਕੰਮ ਕਰਨੀ। ਸੁਣ ਨੀ ਮੇਲਣੇ ਮਛਲੀ ਵਾਲੀਏ, ਸੁਣ ਨੀ ਮੇਲਣੇ ਮਛਲੀ ਵਾਲੀਏ, ਕਰਨਾ ਝਗੜੇ ਝੇੜੇ, ਬਈ ਚੜ੍ਹੀ ਜਵਾਨੀ ਗੁੱਝੀ ਨਾ ਰਹਿਣੀ, ਚੜ੍ਹੀ ਜਵਾਨੀ ਗੁੱਝੀ ਨਾ ਰਹਿਣੀ, ਖਾ ਪੀ ਕੇ ਦੁੱਧ ਪੇੜੇ, ਨੀ ਨਾਨਕਿਆਂ ਦਾ ਮੇਲ ਦੇਖ ਕੇ ਮੁੰਡੇ ਮਾਰਦੇ ਗੇੜੇ, ਨੱਚ ਲੈ ਸ਼ਾਮ ਕੁਰੇ ਦੇ ਕੇ ਸ਼ੌਂਕ ਦੇ ਗੇੜੇ, ਨੱਚ ਲੈ ਸ਼ਾਮ ਕੁਰੇ ਦੇ ਕੇ ਸ਼ੌਂਕ ਦੇ ਗੇੜੇ, ਨੱਚ ਲੈ ਸ਼ਾਮ ਕੁਰੇ। ਸਹੁਰੇ ਮੇਰੇ ਨੇ ਬੇਰ ਲਿਆਂਦੇ, ਸਹੁਰੇ ਮੇਰੇ ਨੇ ਬੇਰ ਲਿਆਂਦੇ, ਛਾਵੇਂ ਬਹਿ ਕੇ ਖਾਵਾਂਗੇ, ਸੱਸ ਮੰਗੂਗੀ ਤਾਂ ਗਿਟਕਾਂ ਦਿਖਾਵਾਂਗੇ, ਸੱਸ ਮੰਗੂਗੀ ਤਾਂ ਗਿਟਕਾਂ ਦਿਖਾਵਾਂਗੇ। ਨੌਕਰ ਨੂੰ ਨਾ ਦਈਂ ਵੇ ਬਾਬਲਾ, ਨੌਕਰ ਨੂੰ ਨਾ ਦਈਂ ਵੇ ਬਾਬਲਾ, ਹਾਲੀ ਪੁੱਤ ਬਥੇਰੇ, ਬਈ ਨੌਕਰ ਨੇ ਤਾਂ ਚੁੱਕਿਆ ਬਿਸਤਰਾ, ਨੌਕਰ ਨੇ ਤਾਂ ਚੁੱਕਿਆ ਬਿਸਤਰਾ, ਹੋ ਗਿਆ ਗੱਡੀ ਦੇ ਨੇੜੇ। ਮੈਂ ਤੈਨੂੰ ਵਰਜ ਰਹੀ, ਦੇਈ ਨਾ ਬਾਬਲਾ ਫੇਰੇ। ਮੈਂ ਤੈਨੂੰ ਵਰਜ ਰਹੀ, ਦੇਈ ਨਾ ਬਾਬਲਾ ਫੇਰੇ। ਮੈਂ ਤੈਨੂੰ ਵਰਜ ਰਹੀ। ਸਾਉਣ ਮਹੀਨੇ ਮੀਂਹ ਪੈ ਜਾਂਦਾ, ਸਾਉਣ ਮਹੀਨੇ ਮੀਂਹ ਪੈ ਜਾਂਦਾ, ਗੋਡੇ ਗੋਡੇ ਘਾਹ ਨੀ। ਮੈਂ ਰਿੰਨੀਆਂ ਸੇਵੀਆਂ, ਕਮਲੇ ਨੂੰ ਚੜ੍ਹ ਗਿਆ ਚਾਅ ਨੀ। ਮੈਂ ਰਿੰਨੀਆਂ ਸੇਵੀਆਂ, ਕਮਲੇ ਨੂੰ ਚੜ੍ਹ ਗਿਆ ਚਾਅ। ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਮੁੰਦਰਾਂ ਵਿੱਚੋਂ ਦੀ ਤੇਰਾ ਮੂੰਹ ਦਿਸਦਾ ਵੇ। ਮੈਂ ਜਿਹੜੇ ਪਾਸੇ ਦੇਖਾਂ ਮੈਨੂੰ ਤੂੰ ਦਿਸਦਾ ਵੇ। ਮੈਂ ਜਿਹੜੇ ਪਾਸੇ ਦੇਖਾਂ ਮੈਨੂੰ ਤੂੰ ਦਿਸਦਾ।